ਪੰਜਾਬ న్యూਸ 7 ਵੇਖ ਰਹੇ ਸ੍ਰੋਤਿਆ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਪੰਜਾਬ న్యూਸ 7 ਦੇ ਵਿੱਚ। ਅਯੁੱਧਿਆ ਵਿੱਚ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੇ ਨਵੇਂ ਬਣੇ ਮੰਦਿਰ ਵਿੱਚ 22 ਤਰੀਕ ਨੂੰ ਮੂਰਤੀ ਸਥਾਪਨਾ ਨੂੰ ਲੈ ਕੇ ਭਾਰਤ ਦੇ ਕੋਨੇ-ਕੋਨੇ ਵਿੱਚ ਸ਼ੋਭਾ ਯਾਤਰਾ ਕੱਡੀਆਂ ਜਾ ਰਹੀਆਂ ਹਨ। ਉਸ ਨੂੰ ਦੇਖਦੇ ਹੋਏ ਸਮਰਾਲਾ ਵਿੱਚ ਅੱਜ 20 ਜਨਵਰੀ ਨੂੰ ਪ੍ਰਭੂ ਸ਼੍ਰੀ ਰਾਮ ਜੀ ਦੀ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਜਿਸ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੇ ਰਥ ਨੂੰ ਸੁੰਦਰ-ਸੁੰਦਰ ਫੁੱਲਾਂ ਨਾਲ ਸਜਾਇਆ ਗਿਆ ਅਤੇ ਪ੍ਰਭੂ ਫਿਰ ਰਾਮਚੰਦਰ ਜੀ ਦੇ ਜੀਵਨ ਨੂੰ ਦਰਸਾਉਂਦੀਆਂ ਹੋਈਆਂ ਸੁੰਦਰ-ਸੁੰਦਰ ਚੱਕੀਆਂ ਵੀ ਪੇਸ਼ ਕੀਤੀਆਂ ਗਈਆਂ। ਸ਼ੋਭਾ ਯਾਤਰਾ ਵਿੱਚ ਸ਼ਹਿਰ ਦੇ ਸਾਰੀਆਂ ਧਾਰਮਿਕ ਸੰਸਥਾਵਾਂ, ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਨੁਮਾਇंदे ਅਤੇ ਸ਼ਹਿਰ ਦੇ ਲੋਕਾਂ ਨੇ ਵੱਧ ਚੜ ਕੇ ਹਿੱਸਾ ਲਿਆ। ਸ਼ੋਭਾ ਯਾਤਰਾ ਦੇ ਸਵਾਗਤ ਲਈ ਸ਼ਹਿਰ ਵਿੱਚ ਜਗ੍ਹਾ-ਜਗ੍ਹਾ ਤੇ ਲੰਗਰ ਲਗਾਏ ਗਏ। ਸ਼ਹਿਰ ਵਿੱਚ ਸ਼ਹਿਰ ਵਾਸੀਆਂ ਨੂੰ ਸ਼ੋਭਾ ਯਾਤਰਾ ਦਾ ਸਵਾਗਤ ਫੁੱਲਾਂ ਦੀ ਵਰਖਾ ਨਾਲ ਕੀਤਾ। ਸ਼ਹਿਰ ਨੂੰ ਸੁੰਦਰ ਲਟਾਂ ਤੇ ਪ੍ਰਭੂ શ્રી ਰਾਮ ਜੀ ਦੇ ਝੰਡਿਆਂ ਨਾਲ ਸਜਾਇਆ ਗਿਆ ਸਾਰਾ ਸ਼ਹਿਰ ਪ੍ਰਭੂ શ્રી ਰਾਮ ਜੀ ਦੇ ਰੰਗ ਵਿੱਚ ਰੰਗਿਆ ਗਿਆ ਰਿਪੋਰਟ ਪੰਜਾਬ న్యూਸ 7 ਦੀ

पवक में थोरी हुई है फसी श्री राम पवे हुई है न फस श्री ਲੈ ਕੇ ਸ਼ੋਹਵਾ ਜੋ ਟਰੈਕਿੰਗ ਦੀ ਜਾਂਦੀ ਹੈ ਬਹੁਤ ਬਹੁਤ ਮੁਬਾਰਕਵਾਦ ਨੂੰ ਸਾਰੇ ਸ਼ਹਿਰ ਬਸਤੀ ਗਈ ਹੈ ਤੇ ਦੇਸ਼ ਵਾਸੀ ਨੂੰ ਪਾਸ ਸਾਰੇ ਬਹੁਤ ਵੱਡਾ ਖੁਸ਼ੀ ਦਾ ਮਾਹੌਲਾ 22 ਤਰੀਕ ਨੂੰ ਜਯੋਧਿਆ ਵਿੱਚ ਰਾਮ ਜਨਮ ਧਰਮੀ ਦੇ ਉੱਪਰ ਸਭਾ ਸਾਰੇ ਜਾਣਦੇ ਆ ਕਿ ਸ਼੍ਰੀ ਰਾਮ ਜੀ ਦੀ ਬਾਲਵਾਸਤ ਦੀ ਜਿਹੜੀ ਜਮੀਨ ਨੂੰ ਸਤਲ ਤੇ ਗਰੇ ਪ੍ਰੋਬਲਮ ਜੋ ਆਪਣੇ ਦੋਕੀ ਸੋਲੂਸ਼ਨ ਕੀਤੀ ਜਾ ਰਹੀ ਹੈ ਤੇ ਮੈਂ ਮੁਬਾਰਕਵਾਦ ਕਰਦਾ ਕਿਉਂਕਿ ਬਹੁਤ ਹੀ ਨੰਬਰ ਟਾਈਮ ਆ ਤੇ ਇਸ ਤਰ੍ਹਾਂ ਕਿ ਮੈਂ ਸਾਰਿਆਂ ਨੂੰ ਮੁਬਾਰਕਬਾਦ ਵੀ ਹੁੰਦਾ ਤੇ ਬਹੁਤ ਵਧੀਆ ਖੁਸ਼ੀ ਹੈ ਵੀ ਪਰਿਵਾਰ ਮਾਲਕ ਸਾਰਿਆਂ ਨੂੰ ਬਹੁਤ ਬਹੁਤ ਬਾਈ 25 25 ਤਰੀਕ ਨੂੰ ਜੈ ਦੀਵਾਲੀ ਤਰ੍ਹਾਂ ਪਹਾਰ ਮਨਾਇਆ ਜਾ ਰਿਹਾ ਕਿਤਾ ਦੇਖੋ ਪਤਾ ਹੀ ਇੱਕ ਇਤਿਹਾਸਿਕ ਹੈ ਇਹਦਾ ਖਦਿਆ ਵੀ ਜਿਹੜਾ 200 ਸਾਲ ਬਾਅਦ ਹਨ ਆਪਾਂ ਨੂੰ ਮਨਣ ਵਾਸਤੇ ਮਿਲਿਆ ਹੈ ਇੱਕ ਬਹੁਤ ਵਧੀਆ ਮੌਕਾ ਇੱਕ ਦੀਵਾਲੀ ਤਰ੍ਹਾਂ ਮਨਾਇਆ ਜਾ ਰਿਹਾ ਹੈ ਆਪਣੇ ਪਿੰਡ ਵਿੱਚ ਮੈਂ ਕੋ ਸ਼ਹਿਰ ਦੇ ਵਿੱਚ ਵੀ ਦੇਖੋ ਜੋ ਓਸ ਤੋ ਹੈਗਾ ਸਾਰੇ ਕੁਛ ਨੇ ਪੂਰਾ ਹਨ ਤੇ ਬਸ ਹੀ ਮੇਰੇ ਮੁਕਾਜਾ ਇਹ ਬਹੁਤ ਕੈਮਬਲ ਦੇਖ ਰਹੇ ਨੇ ਤੇ ਸਾਰਿਆਂ ਨੂੰ ਨਵਾਬਕੋ ਦਾ ਜੈ ਸ਼੍ਰੀ ਰਾਮ ਅਮਨਦੁੱਲਾ ਕੇ ਸ਼ੋਭਾ ਯਾਤਰਾ ਕੀਤੀ ਹੈ ਜੈ ਸ਼੍ਰੀ ਰਾਮ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਕਿ 22 ਤਰੀਕ ਨੂੰ ਸਾਡੇ ਰਾਮ ਲਲਾ ਜੀ 494 ਸਾਲਾਂ ਬਾਅਦ ਆਪਣੇ ਘਰ ਵਰਾਜਮਾਨ ਹੋਣ ਜਾ ਰਹੇ ਨੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਜਲਦੀ ਤੋਂ ਜਲਦੀ ਸਾਡੀ ਸ਼ੋਭਾ ਯਾਤਰਾ ਵਿੱਚ ਆ ਕੇ ਸ਼ਾਮਲ ਹੋਣ ਤੇ 22 ਤਰੀਕ ਨੂੰ ਦੀਵੇ ਫਟਾਕੇ ਨਵੇਂ-ਨਵੇਂ ਕੱਪੜੇ ਆਦਿ ਪਾ ਕੇ ਰਾਮ ਜੀ ਨੂੰ ਖੁਸ਼ ਕੀਤਾ ਜਾਵੇ 22 ਤਰੀਕ ਨੂੰ ਕੀ ਮੋਟਾ ਹੈਗਾ ਜਿਹੜਾ ਜਲਦੋਂ ਉਸ ਤੋਂ ਬਣਾ ਲੈਣਾ ਜਨਮ ਉਸ ਤੋਂ ਵਿੱਚ ਅਸੀਂ 22 ਤਰੀਕ ਨੂੰ ਲੰਗਰ ਲਾ ਰਹੇ ਹਾਂ ਮੰਟੂ ਭਾਰਤੀ ਜੀ ਤਵਾੜੀ ਸਾਹਿਬ ਅਸੀਂ ਸਾਰੇ ਰਲ ਕੇ ਬਹੁਤ ਵੱਡਾ ਲੰਗਰ ਲਗਾ ਰਹੇ ਹਾਂ ਤੇ ਹਵਨ ਯੱਗ ਕਰ ਰਹੇ ਹਾਂ ਤੇ ਐਲ ਸੀ ਡੀ ਲੱਗੇਗੀ ਜੋ ਕਿ ਯੋਧਿਆ ਦਾ ਰੂਪ ਧਾਰਨ ਕਰੇਗੀ ਜੈ ਸ਼ੀ ਰਾਮ ਮੇਰਾ ਨਾਮ ਸੋਨੀ ਤਵਾੜੀ ਜੀ ਕੱਟ ਰਹੀ ਹਾਂ ਅੱਜ ਕਿੱਦਾਂ ਦਾ ਲੱਗ ਰਿਹਾ ਜੀ ਬਹੁਤ ਹੀ ਵਧੀਆ ਜੀ ਅੱਜ ਦੇਖੋ ਸਾਰੇ ਦੇਸ਼ ਦੇ ਵਿੱਚ ਆਪਾਂ ਸੁਣਦੇ ਹਾਂ ਕਦੇ ਕਿਸੇ ਪਾਰਟੀ ਦੀ ਲਹਿਰ ਹੁੰਦੀ ਆ ਕਦੇ ਕਿਸੇ ਪਾਰਟੀ ਦੀ ਲਹਿਰ ਹੁੰਦੀ ਆ ਲੇਕਿਨ ਅੱਜ ਪ੍ਰਭੂ શ્રી ਰਾਮ ਦੀ ਲਹਿਰ ਸਾਰੇ ਹਿੰਦੁਸਤਾਨ ਦੇ ਵਿੱਚ ਚੱਲ ਰਹੀ ਹੈ ਬਹੁਤ ਹੀ ਉਤਸ਼ਾਹ ਹੈ ਬਹੁਤ ਹੀ ਭਾਗਾਂ ਵਾਲਾ ਦੇਣਾ ਸਾਡੇ ਸਾਰੇ ਹੀ ਰਾਮ ਭਗਤਾਂ ਦੇ ਲਈ ਔਰ ਜਿਹੜਾ 22 ਤਰੀਕ ਦਾ ਪ੍ਰੋਗਰਾਮ ਰੱਖਿਆ ਆ ਉਹ 22 ਤਾਰੀਖ ਵਾਲੇ ਦਿਨ ਸਾਰੇ ਸਮੂਹ ਸ਼ਹਿਰ ਨਿਵਾਸੀਆਂ ਵੱਲੋਂ ਕਮਲ ਕੰਪਲੈਕਸ ਦੇ ਅੱਗੇ ਬਹੁਤ ਹੀ ਵਧੀਆ ਬਰੈਡ ਕੁਲਚਿਆਂ ਦਾ ਲੰਗਰ ਲਗਾਇਆ ਜਾਏਗਾ ਔਰ ਸਾਰੇ ਹੀ ਘਰਾਂ ਦੇ ਵਿੱਚ ਦੀਪਮਾਲਾ ਕੀਤੀ ਜਾਏਗੀ ਜੈ ਸ੍ਰੀ ਰਾਮ ਅੱਜ ਸ਼ੋਭਾ ਯਾਤਰਾ ਕੀਤੀ ਜਾ ਰਹੀ ਹੈ ਰਾਮ ਮੰਦਰ ਦੀ ਸਥਾਪਨਾ ਨੂੰ ਲੈ ਕੇ ਕੀ ਕਹਿਣਾ ਚਾਹੋ ਬਹੁਤ ਖੁਸ਼ੀ ਦਾ ਦਿਹਾੜਾ ਆ 22 ਤਰੀਕ ਨੂੰ ਜੋ ਰਾਮ ਮੰਦਰ ਦਾ ਉਦਘਾਟਨ ਕੀਤਾ ਜਾਣਾ ਯੋਧਿਆ ਦੇ ਵਿੱਚ ਤੇ ਸਮੁੱਚੇ ਹਿੰਦੁਸਤਾਨ ਦੇ ਵਿੱਚ ਬਹੁਤ ਉਸ਼ਾ ਹੈ ਇਸ ਚੀਜ਼ ਨੂੰ ਲੈ ਕੇ ਕਿਉਂਕਿ ਬਹੁਤ ਪੁਰਾਣੀ ਮੰਗ ਸੀ ਤੇ ਉਹਦੇ ਉੱਤੇ ਜੋ ਮੈਂ ਕਹਾ ਕਿ ਬਹੁਤ ਚੰਗਾ ਸੁਭਾਗਾ ਸਮਾ ਵੀ 22 ਤਰੀਕ ਨੂੰ ਜੋਥੇ ਉਦਘਾਟਨ ਕੀਤਾ ਜਾਣਾ ਤੇ ਸਮੁੱਚਾ ਜੋ ਸਮਰਾਲੇ ਸ਼ਹਿਰ ਨਿਵਾਸੀ ਨੇ ਅੱਜ ਇੱਕ ਸ਼ੁਭ ਯਾਤਰਾ ਕੱਢੀ ਜਾ ਰਹੀ ਹੈ ਜ ਜਿਹਦੇ ਵਿੱਚ ਸਮੁੱਚਾ ਹੀ ਇਲਾਕਾ ਨਾਲ ਸ਼ਾਮਲ ਹੋਇਆ ਬੜਾ ਚੰਗਾ ਲੱਗਦਾ ਹੈ ਕਿ ਜਦੋਂ ਸਾਰੇ ਰਲ ਮਿਲ ਕੇ ਭਾਈਚਾਰਕ ਸਾਹ ਨੂੰ ਅੱਗੇ ਵਧਾਉਂਦੇ ਹੋਏ ਸਾਰੇ ਇਕੱਠੇ ਚੱਲਦੇ ਆਂ ਅਤੇ ਜਿੰਨੇ ਵੀ ਆਮ ਭਗਤ ਅੱਜ ਆਏ ਨੇ ਇੱਥੇ ਮੈਂ ਸਾਰਿਆਂ ਦੇ ਉਹੀ ਪਰਮਾਤਮਾ ਦੇ ਅੱਗੇ ਬੇਨਤੀ ਕਰਦਾ ਵੀ ਪਰਮਾਤਮਾ ਕਿਰਪਾ ਕਰਨ ਹਰੇਕ ਦੇ ਚੜ੍ਹਦੀ ਕਲਾ ਬਖਸ਼ਣ ਹਰੇਕ ਨੂੰ ਅਤੇ ਜਿਹੜੇ ਮਨੋਰਥ ਨਾਲ ਕੋਈ ਵੀ ਸ਼ਰਧਾ ਭਾਵਨਾ ਲੈ ਕੇ ਇੱਥੇ ਆਇਆ ਤੇ ਪ੍ਰਭੂ ਰਾਮ ਉਹਦੇ ਕਿਰਪਾ ਕਰਨ ਤੇ ਦੂਸਰਾ ਮੈਂ ਇਹ ਜ਼ਰੂਰ ਕਹੂੰਗਾ ਵੀ ਜਦੋਂ ਵੀ ਕਿਉਂਕਿ 22 ਤਰੀਕ ਤੋਂ ਬਾਅਦ ਥੋੜੀ ਦਿਰ ਉੱਥੇ ਰਹਿਣਾ ਵੀ ਉਸ ਤੋਂ ਬਾਅਦ ਜਦੋਂ ਵੀ ਇਥੇ ਸੰਗਤਾਂ ਜਾਣਗੀਆਂ ਮੈਂ ਆਪ ਖੁਸ਼ ਨਸੀਬ ਸਮਝੂੰਗਾ ਆਪਣੇ ਆਪ ਨੂੰ ਵੀ ਉਹਨਾਂ ਦੇ ਨਾਲ ਇੱਕ ਜਥਾ ਲੈ ਕੇ ਅਸੀਂ ਵੀ ਜਾਵਾਂਗੇ ਕਿਉਂਕਿ ਸਮੁੱਚੇ ਇਹ ਜੇ ਕਿਹਾ ਜਾਵੇ ਸ਼੍ਰੀ ਰਾਮਚੰਦਰ ਮਹਾਰਾਜ ਕੇਵਲ ਇੱਕ ਧਾਰਮਿਕ ਫਿਰਕੇ ਦੇ ਨਹੀਂ ਸਮੁੱਚੀ ਇਨਸਾਨੀਅਤ ਦੇ ਸਮੁੱਚੇ ਇਹ ਕਿਹਾ ਹਿੰਦੂ ਆਪਣੇ ਸਮੁੱਚੀ ਦੁਨੀਆ ਦੇ ਗੁਰੂ ਨੇ ਜਿਨ੍ਹਾਂ ਦਾ ਜੋ ਸੰਦੇਸ਼ ਦਿੱਤਾ ਅੱਜ ਜੇ ਆਪਾਂ ਉਸ ਤੇ ਚੱਲੀਏ ਕਿਉਂਕਿ ਉਹਨਾਂ ਨੇ ਉਹ ਮਰਿਆਦਾ ਪਰਸ਼ੋਤਮ ਸੀ ਇੱਕ ਭਾਈ ਦੀ ਮਰਿਆਦਾ ਇੱਕ ਪਤੀ ਦੀ ਮਰਿਆਦਾ ਇੱਕ ਪੁੱਤ ਦੀ ਮਰਿਆਦਾ ਉਹਨਾਂ ਨੇ ਸਥਾਪਿਤ ਕੀਤੀ ਆ ਤੇ ਇੱਕ ਬਹੁਤ ਹੀ ਚੰਗੇ ਇੱਕ ਉਹ ਜੇ ਕਿਹਾ ਮੈਂ ਜਿਹੜਾ ਉਹਨਾਂ ਦੇ ਜਿਹੜੇ ਸਾਡੇ ਲਈ ਪੂਰਨੇ પાਕੇ ਉਹ ਗਏ ਨੇ ਤੇ ਸਮੁੱਚੇ ਸਮੁੱਚੇ ਇਨਸਾਨੀਅਤ ਨੂੰ ਇਹ ਬੇਨਤੀ ਆ ਵੀ ਉਹਨਾਂ ਦੇ ਦਿਓ ਮਾਰਗਦਰਸ਼ਨ ਦਿੱਤਾ ਉਹਦੇ ਉੱਤੇ ਚੱਲਣ ਦੀ ਜੇ ਆਪਾਂ ਥੋੜੀ ਜਿਹੀ ਵੀ ਆਪਾਂ ਆਪਣੇ ਝਿਮਤ ਰੱਖੀਏ ਤਾਂ ਆਪਣਾ ਜੀਵਨ ਸਫਲ ਹੋ ਸਕਦਾ ਹੈ ਅੱਜ ਦੇਖਣ ਲਈ ਵਿਚ ਆਇਆ ਵੀ ਸਮੂਹ ਭਾਈਚਾਰਾ ਜਿੰਨੇ ਕਪੜੇ ਧਰਮ ਨੇ ਕਰਨ ਦੇ ਸਾਰੇ ਲੋਕ ਆਪਣੇ ਇਕੱਠੇ ਹੋਏ ਨੇ ਇਹ ਕਿੰਦਾ ਲੱਗਦਾ ਵੇਖੋ ਬਹੁਤ ਚੰਗਾ ਲੱਗਦਾ ਕਿਉਂਕਿ ਮੈਂ ਪਹਿਲਾਂ ਕਹਿ ਗਿਆ ਥਾ ਸ਼੍ਰੀ ਰਾਮਚੰਦਰ ਮਹਾਰਾਜ ਕੇਵਲ ਇੱਕ ਧਾਰਮਿਕ ਫਿਰਕੇ ਦੇ ਨਹੀਂ ਸਮੁੱਚੀ ਇਨਸਾਨੀਅਤ ਦੇ ਸਾਂਝੇ ਗੁਰੂ ਸਨ ਅਤੇ ਦੂਸਰਾ ਇਹ ਬੜਾ ਮਾਣ ਹੁੰਦਾ ਕਿਉਂਕਿ ਪੰਜਾਬ ਕੇ ਜਿਹੀ ਧਰਤੀ ਹੈ ਜਿੱਥੇ ਸਾਰੇ ਧਰਮ ਬਹੁਤ ਪਿਆਰ ਸਤਿਕਾਰ ਨਾਲ ਰਹਿੰਦੇ ਨੇ ਇੱਥੇ ਕਦੇ ਵੀ ਵੱਖਵਾਦ ਦੇਖਣ ਨੂੰ ਨਹੀਂ ਮਿਲਿਆ ਸੋ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਾਬਨਾ ਵੀ ਇੱਥੀ ਬੜੀ ਸ਼ੋਭਾ ਯਾਤਰਾ ਦਾ ਵਿੱਚ ਅਸੀਂ ਵੀ ਇਸ ਜੋ ਜੋ ਇਤਿਹਾਸਿਕ ਪਲ 22 ਤਰੀਕ ਨੂੰ ਆਉਣਾ ਉਹ ਤਾਂ ਅਸੀਂ ਵੀ ਇੱਕ ਹਿੱਸਾ ਬਣਨ ਜਾ